DSP ਸਾਹਿਬ ਆਪਣੇ ਡਰਾਈਵਰ ਦੇ ਨਾਲ ਕਿਤੇ ਜਾ ਰਹੇ ਸਨ। ਬਹੁਤ ਜ਼ਰੂਰੀ ਮੀਟਿੰਗ ਹੈ, ਸਵੇਰੇ ਸਵੇਰ ਨਾਲ ਉੱਥੇ ਪਹੁੰਚਣਾ ਹੈ। ਰਾਤ ਦੇ 1:30 ਵਜੇ ਹੀ ਉੱਥੋਂ ਚੱਲ ਪੈਂਦੇ ਹਨ, ਚੰਡੀਗੜ੍ਹ ਦੇ ਲਈ ਰਵਾਨਾ ਹੋਣਾ ਹੈ। ਦੋਸਤੋ, ਸੁਨਸਾਨ ਜਿਹੀ ਸੜਕ ਪਾਰ ਹੈ ਡਰਾਈਵਰ ਨੇ, ਕਹਿੰਦਾ ਜੀ ਸ਼ਾਰਟਕਟ ਹੈ, ਲੇਕਿਨ ਰਸਤੇ ਦੇ ਵਿੱਚ ਗੱਡੀ ਖੜਖੜ ਕਰਕੇ ਬੰਦ ਹੋ ਜਾਂਦੀ ਹੈ। ਸ਼ਾਇਦ ਇਸ ਦੇ ਵਿੱਚ ਕੋਈ ਖਰਾਬੀ ਆ ਚੁੱਕੀ ਹੈ। ਡਰਾਈਵਰ ਥੱਲੇ ਉਤਰਦਾ ਹੈ, ਚਾਰੇ ਟਾਇਰਾਂ ਵੱਲ ਚੈੱਕ ਕਰਦਾ ਹੈ। ਇੱਕ ਟਾਇਰ ਦੀ ਜਿਹੜੀ ਹੈ ਹਵਾ ਨਿਕਲੀ ਪਈ ਹੈ, ਸ਼ਾਇਦ ਹੁਣ ਇਹ ਕੰਮ ਕਰਨ ਜੋਗਾ ਨਹੀਂ ਰਿਹਾ ਅਤੇ ਉਧਰੋਂ ਇੰਜਨ ਦੇ ਵਿੱਚੋਂ ਵੀ ਹਲਕਾ ਹਲਕਾ ਧੂੰਆਂ ਆ ਰਿਹਾ ਹੈ। ਸ਼ਾਇਦ ਇਸ ਗੱਡੀ ਦੀ ਮੇਨਟੇਨੈਂਸ ਬਹੁਤ ਲੰਬੇ ਸਮੇਂ ਤੋਂ ਨਹੀਂ ਹੋਈ। ਦੋਸਤੋ, DSP ਸਾਹਿਬ ਆਪਣੇ ਡਰਾਈਵਰ ਤੇ ਗੁੱਸਾ ਕਰਨ ਲੱਗ ਜਾਂਦੇ ਹਨ। ਤੈਨੂੰ ਪਤਾ ਹੈ ਕਿੰਨੀ ਜ਼ਰੂਰੀ ਮੀਟਿੰਗ ਹੈ, ਮੈਂ ਉੱਥੇ ਪਹੁੰਚਣਾ ਹੀ ਪਹੁੰਚਣਾ ਹੈ। ਇੰਨੀ ਰਾਤ ਹੋ ਚੁੱਕੀ ਹੈ, ਹਜੇ ਜੇ ਬੈਕਅਪ ਬੁਲਾਵਾਂਗੇ ਤਾਂ ਵੀ ਬਹੁਤ ਜ਼ਿਆਦਾ ਸਮਾਂ ਲੱਗ ਜਾਵੇਗਾ। ਉੱਥੇ ਪਹੁੰਚ ਕੇ ਮੈਨੂੰ ਤਿਆਰੀਆਂ ਵੀ ਕਰਨੀਆਂ ਹਨ ਅਤੇ ਉੱਥੇ ਜਾ ਕੇ ਮੈਂ ਸਾਰੀ ਸਾਂਭ ਸੰਭਾਲ ਕਰਨੀ ਹੈ। ਜੋ ਵੀ ਕੱਲ੍ਹ ਮੀਟਿੰਗ ਹੋਵੇਗੀ ਉਸ ਦਾ ਏਜੰਡਾ ਤਿਆਰ ਕਰਨਾ ਹੈ ਅਤੇ ਪਤਾ ਨਹੀਂ ਕਿੰਨਾ ਕੁ ਮੇਰਾ ਸਮਾਂ ਉੱਥੇ ਖਰਾਬ ਹੋ ਜਾਵੇਗਾ। ਜੇਕਰ ਉਹੀ ਸਮਾਂ ਮੈਂ ਇੱਥੇ ਦੇ ਦਿੱਤਾ, ਤੇਰੇ ਕਾਰਨ ਮੈਂ ਲੇਟ ਹੋ ਗਿਆ, ਤੇਰੀ ਮੈਂ ਨੌਕਰੀ ਖਾ ਜਾਵਾਂਗਾ। ਇਸ ਤਰ੍ਹਾਂ ਦੀਆਂ ਧਮਕੀਆਂ ਡਰਾਈਵਰ ਨੂੰ ਦੇ ਰਿਹਾ ਹੈ। ਡਰਾਈਵਰ ਵੀ ਵਿਚਾਰਾ ਸਟਿੱਪਣੀ ਦੀ ਭਾਲ ਕਰ ਰਿਹਾ ਹੈ, ਲੇਕਿਨ ਕਾਹਲ ਕਾਹਲ ਦੇ ਵਿੱਚ ਸ਼ਾਇਦ ਸਟਿੱਪਣੀ ਰੱਖਣੀ ਵਿੱਚ ਭੁੱਲ ਗਿਆ ਸੀ ਅਤੇ ਹੁਣ ਉਸਦੇ ਕੋਲ ਕੋਈ ਹੀਲਾ ਨਹੀਂ ਹੈ। ਬੈਕਅਪ ਲਈ ਫੋਨ ਕਰਦਾ ਹੈ ਤਾਂ ਨੇੜੇ ਵਾਲੇ ਥਾਣੇ ਚੋਂ ਬੈਕਅਪ ਆਉਣ ਦੇ ਵਿੱਚ ਘੱਟੋ ਘੱਟ 1.5 ਤੋਂ 2.5 ਘੰਟੇ ਲੱਗ ਜਾਣਗੇ। ਜਦੋਂ ਇਹ ਗੱਲ SP ਸਾਹਿਬ ਨੂੰ ਦੱਸਦਾ ਹੈ, ਅੱਗ ਬਬੂਲਾ ਹੋ ਜਾਂਦੇ ਹਨ। ਸੋਚਦੇ ਹਨ ਚਲੋ ਕੋਈ ਗੱਲ ਨਹੀਂ, ਗਲਤੀਆਂ ਬੰਦਿਆਂ ਤੋਂ ਹੁੰਦੀਆਂ ਹਨ, ਜੇਕਰ ਅੱਗੇ ਤੋਂ ਇਹੋ ਜਿਹੀ ਗਲਤੀ ਕੀਤੀ ਤਾਂ ਤੈਨੂੰ ਫਿਰ ਮੇਰੇ ਤੋਂ ਕੋਈ ਵੀ ਨਹੀਂ ਬਚਾ ਸਕਦਾ। ਡਰਾਈਵਰ ਹਾਂ ਦੇ ਵਿੱਚ ਸਿਰ ਹਿਲਾ ਦਿੰਦਾ ਹੈ, ਕਹਿ ਦਿੰਦਾ ਹੈ ਤੁਸੀਂ ਕਿਸੇ ਤਰੀਕੇ ਨਾਲ ਪਹੁੰਚੋ ਉੱਥੇ, ਮੈਂ ਆਪੇ ਇਸ ਦਾ ਬੰਦੋਬਸਤ ਕਰਾਂਗਾ। ਦੋਸਤੋ, ਇੰਨੇ ਦੇ ਵਿਚਕਾਰ ਦੂਰੋਂ ਧੁੰਦ ਦੇ ਵਿੱਚੋਂ ਕੋਈ ਦੋ ਲਾਈਟਾਂ ਚਮਕਦੀਆਂ ਨਜ਼ਰ ਆ ਰਹੀਆਂ ਹਨ। ਸ਼ਾਇਦ ਕੋਈ ਵੱਡਾ ਸਾਧਨ ਆ ਰਿਹਾ ਹੈ, ਕੋਈ ਬੱਸ, ਕੋਈ ਟਰੱਕ ਆ ਰਿਹਾ ਹੈ। ਦੋਸਤੋ, SP ਸਾਹਿਬ ਨੇ ਸਿਵਲ ਕੱਪੜੇ ਪਾਏ ਹੋਏ ਹਨ ਅਤੇ ਆਪਣੀ ਗੱਡੀ ਤੋਂ ਥੋੜਾ ਪਿੱਛੇ ਵੱਲ ਜਾ ਕੇ ਅਤੇ ਉੱਥੇ ਹੱਥ ਮਾਰਦਾ ਹੈ ਅਤੇ ਅਣਜਾਣ ਬੰਦੇ ਨੂੰ ਵਿਚਾਲੇ ਸੜਕ ਦੇ ਅੱਧੀ ਰਾਤ ਨੂੰ ਇਸ ਤਰ੍ਹਾਂ ਹੱਥ ਮਾਰਦਾ ਦੇਖ ਜਿਹੜਾ ਟਰੱਕ ਡਰਾਈਵਰ ਹੈ ਸੋਚਦਾ ਹੈ ਵਿਚਾਰੇ ਨੂੰ ਸਾਡੀ ਮਦਦ ਦੀ ਲੋੜ ਹੋਣੀ ਅਤੇ ਪਹਿਲਾਂ ਤਾਂ ਆਪਣੇ ਮਕਸਦ ਵੱਲ ਧਿਆਨ ਲਾਉਂਦਾ ਹੈ, ਨਹੀਂ ਨਹੀਂ, ਮੈਨੂੰ ਸਾਹਿਬ ਨੇ ਕਿਹਾ ਹੈ ਜਲਦੀ ਤੋਂ ਜਲਦੀ ਉੱਥੇ ਪਹੁੰਚਣਾ ਹੈ, ਲੇਕਿਨ ਫਿਰ ਵੀ ਵਿਚਾਰਾ ਉੱਥੇ ਗੱਡੀ ਰੋਕ ਦਿੰਦਾ ਹੈ, ਆਪਣੇ ਟਰੱਕ ਨੂੰ ਸਾਈਡ ਤੇ ਲਗਾਉਂਦਾ ਹੈ। ਦੋਸਤੋ, DSP ਸਾਹਿਬ ਉਸ ਟਰੱਕ ਤੇ ਸਵਾਰ ਹੋ ਜਾਂਦੇ ਹਨ ਅਤੇ ਕਹਿ ਦਿੰਦੇ ਹਨ ਮੈਂ ਚੰਡੀਗੜ੍ਹ ਜਾਣਾ ਹੈ, ਤੁਸੀਂ ਕਿੱਧਰ ਨੂੰ ਜਾਣਾ ਹੈ? ਟਰੱਕ ਡਰਾਈਵਰ ਕਹਿ ਦਿੰਦਾ ਹੈ ਮੈਂ ਚੰਡੀਗੜ੍ਹ ਤਾਂ ਨਹੀਂ ਜਾਣਾ, ਲੇਕਿਨ ਮੈਂ ਤੁਹਾਨੂੰ ਉਹੋ ਜਿਹੀ ਥਾਂ ਤੇ ਛੱਡ ਦਾਂਗਾ ਜਿੱਥੋਂ ਤੁਸੀਂ ਆਰਾਮ ਨਾਲ ਕੋਈ ਬੱਸ ਕੋਈ ਟੈਕਸੀ ਵਗੈਰਾ ਫੜ ਕੇ ਆਰਾਮ ਨਾਲ ਚੰਡੀਗੜ੍ਹ ਪਹੁੰਚ ਸਕਦੇ ਹੋ। DSP ਸਾਹਿਬ ਧੰਨਵਾਦ ਕਰਦੇ ਹਨ ਅਤੇ ਦੋਵੇਂ ਜਣੇ ਟਰੱਕ ਤੇ ਬੈਠ ਕੇ ਅੱਗੇ ਜਾਣ ਲੱਗ ਜਾਂਦੇ ਹਨ। ਦੋਸਤੋ, ਥੋੜੀ ਦੂਰ ਅੱਗੇ DSP ਸਾਹਿਬ ਦੀ ਗੱਡੀ ਦੇਖ ਕੇ ਕਹਿ ਦਿੰਦਾ ਹੈ ਟਰੱਕ ਡਰਾਈਵਰ, ਇਹ ਕਿਸੇ ਵੱਡੇ ਅਫਸਰ ਦੀ ਗੱਡੀ ਲੱਗਦੀ ਹੈ। DSP ਸਾਹਿਬ ਥੋੜਾ ਮੁਸਕਰਾਉਂਦੇ ਹੋਏ ਹਾਂ ਦੇ ਵਿੱਚ ਸਿਰ ਹਿਲਾ ਦਿੰਦੇ ਹਨ, ਸ਼ਾਇਦ ਹੋਣਾ ਕੋਈ ਵੱਡਾ ਅਫਸਰ, ਆਪਾਂ ਕੀ ਲੈਣਾ ਹੈ, ਚਲੋ ਆਪਣੇ ਰਸਤੇ ਤੇ ਚੱਲੀਏ। ਦੋਸਤੋ, ਦੋਵੇਂ ਜਣੇ ਹੁਣ ਉਸ ਟਰੱਕ ਦੇ ਵਿੱਚ ਹਨ, ਲੇਕਿਨ ਕੁਝ ਅਣਜਾਣ ਕੁਝ ਭਿਆਨਕ ਜਿਹੀਆਂ ਆਵਾਜ਼ਾਂ ਪਿਛਲੇ ਪਾਸੋਂ ਆ ਰਹੀਆਂ ਹਨ। ਸ਼ਾਇਦ ਟਰੱਕ ਦੇ ਵਿੱਚ ਕੁਝ ਹੋਰ ਭਰਿਆ ਹੈ ਜੋ ਕਿ ਉੱਥੇ ਨਹੀਂ ਹੋਣਾ ਚਾਹੀਦਾ। ਦੋਸਤੋ, ਇੰਨੇ ਦੇ ਵਿਚਕਾਰ ਖੜਖੜ ਦੀ ਆਵਾਜ਼ ਆਉਂਦੀ ਹੈ ਅਤੇ ਇਹ ਆਵਾਜ਼ਾਂ DSP ਸਾਹਿਬ ਨੂੰ ਪਰੇਸ਼ਾਨ ਕਰ ਰਹੀਆਂ ਹਨ। ਟਰੱਕ ਡਰਾਈਵਰ ਦੇ ਹੈਰਾਨ ਚਿਹਰੇ ਵੱਲ ਦੇਖਦਾ ਹੈ, ਪੁੱਛਦਾ ਹੈ, ਪਿੱਛੇ ਕੀ ਹੈ? ਟਰੱਕ ਡਰਾਈਵਰ ਵਿਚਾਰਾ ਕਹਿ ਦਿੰਦਾ ਹੈ, ਪਿੱਛੇ ਪਤਾ ਨਹੀਂ ਕੀ ਹੈ, ਟਮਾਟਰਾਂ ਦਾ ਭਰਿਆ ਹੈ ਅਤੇ ਇਸ ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਹਨ, ਸ਼ਾਇਦ ਪਤਾ ਨਹੀਂ ਕੀ ਭਰ ਦਿੱਤਾ ਹੈ ਇਹਨਾਂ ਨੇ। ਮਾਲਕਾਂ ਨੇ ਮੈਨੂੰ ਕਿਹਾ ਹੈ ਉੱਥੇ ਇੰਨੇ ਵਜੇ ਪਹੁੰਚ ਜਾਈਂ, ਇਹ ਮੇਰਾ ਟਰੱਕ ਨਹੀਂ ਹੈ, ਮੈਂ ਤਾਂ ਉੱਥੇ ਨਵਾਂ ਆਇਆ ਹਾਂ, ਬਾਕੀ ਉਹ ਜਾਣਨ ਉਹਨਾਂ ਦਾ ਕੰਮ ਜਾਣੇ, ਆਪਾਂ ਕੀ ਲੈਣਾ ਹੈ, ਚੰਗੀ ਦਿਹਾੜੀ ਦੇ ਰਹੇ ਹਨ ਅਤੇ ਇੰਨੀ ਡਰਾਈਵਰੀ ਦਾ ਖਰਚਾ ਤਾਂ ਸ਼ਾਇਦ ਮੈਂ 10 ਗੇੜਿਆਂ 'ਚ ਨਹੀਂ ਕੱਢਣਾ ਜਿੰਨਾ ਉਹਨਾਂ ਨੇ ਮੈਨੂੰ ਇੱਕ ਗੇੜੇ ਦਾ ਦੇ ਦਿੱਤਾ ਹੈ। ਮੈਂ ਵੀ ਇੱਥੇ ਆ ਗਿਆ ਹਾਂ, ਚਲੋ ਕੋਈ ਗੱਲ ਨਹੀਂ, ਜਿਵੇਂ ਕਹਿੰਦੇ ਹਨ ਉਵੇਂ ਕਰ ਦਿੰਦੇ ਹਾਂ, ਆਪਾਂ ਕੀ ਲੈਣਾ ਹੈ ਟਰੱਕ ਮਾਲਕਾਂ ਦਾ, ਸਮਾਨ ਮਾਲਕਾਂ ਦਾ, ਆਪਾਂ ਲੈ ਜਾਂਦੇ ਹਾਂ, ਆਪਾਂ ਕੀ ਕਰਨਾ ਹੈ। ਲੇਕਿਨ DSP ਸਾਹਿਬ ਨੂੰ ਸ਼ੱਕ ਹੋ ਰਿਹਾ ਹੈ ਵੀ ਇਸ ਦੇ ਵਿੱਚ ਟਮਾਟਰ ਤਾਂ ਨਹੀਂ ਲੱਗ ਰਹੇ, ਜਿਸ ਹਿਸਾਬ ਦੀਆਂ ਪਿੱਛੋਂ ਠੋਕਾ ਫਿੱਚੀ ਦੀ ਆਵਾਜ਼ਾਂ ਆ ਰਹੀਆਂ ਹਨ ਅਤੇ ਬੜੀਆਂ ਬੰਦ ਘੁੱਟਣ ਵਰਗੀਆਂ ਚੀਕਾਂ ਦੀਆਂ ਆਵਾਜ਼ਾਂ ਵੀ ਸੁਣ ਰਹੀਆਂ ਹਨ। ਸ਼ਾਇਦ ਵਹਿਮ ਹੋਵੇ, ਸ਼ਾਇਦ ਗੱਡੀ ਦੇ ਕੋਈ ਪੁਰਜੇ ਆਵਾਜ਼ ਕਰਦੇ ਹੋਣ, ਲੇਕਿਨ ਨਹੀਂ, ਇਹ ਨਹੀਂ ਹੋ ਸਕਦਾ। ਦੋਸਤੋ, ਸੋਚਦਾ ਹੈ ਇਸ ਦੇ ਵਿੱਚ ਉਹ ਕੁਝ ਨਹੀਂ ਹੈ ਜੋ ਮੈਂ ਸੋਚ ਰਿਹਾ ਹਾਂ, ਸ਼ਾਇਦ ਇਸ ਨੂੰ ਜਾਂਚ ਕਰਨਾ ਜ਼ਰੂਰੀ ਹੋਵੇਗਾ। ਦੋਸਤੋ, ਆਪਣਾ ਫੋਨ ਕੱਢਦਾ ਹੈ ਅਤੇ ਅੱਗੇ ਜੋ ਨੇੜ ਵਾਲਾ ਨਾਕਾ ਹੈ ਉਸ ਨੂੰ ਫੋਨ ਕਰ ਦਿੰਦਾ ਹੈ, ਇਸ਼ਾਰਿਆਂ ਇਸ਼ਾਰਿਆਂ ਵਿੱਚ ਸਮਝਾ ਦਿੰਦਾ ਹੈ, ਅੱਗੇ ਤੁਸੀਂ ਗੱਡੀ ਰੋਕਿਓ ਅਤੇ ਇਹ ਫਲਾਣੀ ਗੱਡੀ ਦੇ ਵਿੱਚ ਮੈਂ ਆ ਰਿਹਾ ਹਾਂ, ਨਾਲ ਨਾਲ ਮੈਨੂੰ ਉੱਥੇ ਛੱਡ ਦਿਓ ਅਤੇ ਇਸ ਗੱਡੀ ਨੂੰ ਰੋਕ ਕੇ ਇਸ ਦੀ ਤਲਾਸ਼ੀ ਲਓ, ਮੈਨੂੰ ਉਸ 'ਤੇ ਸ਼ੱਕ ਹੋ ਰਿਹਾ ਹੈ। ਦੋਸਤੋ, ਬੜੇ ਇਸ਼ਾਰਿਆਂ ਦੇ ਵਿੱਚ ਗੱਲ ਕਰਦਾ ਹੈ, ਡਰਾਈਵਰ ਨੂੰ ਸਮਝ ਨਹੀਂ ਆ ਰਹੀ ਵੀ ਇਹ ਨਾਲ ਬੈਠਾ ਬੰਦਾ ਕਿਸ ਨੂੰ ਚੈੱਕ ਕਰਨ ਦੀ ਗੱਲ ਕਰ ਰਿਹਾ ਹੈ ਅਤੇ ਕਿਉਂ ਕਰਨ ਦੀ ਗੱਲ ਕਰ ਰਿਹਾ ਹੈ। ਦੋਸਤੋ, ਸਮਝ ਤਾਂ ਆ ਰਹੀ ਹੈ ਥੋੜ੍ਹੀ ਥੋੜ੍ਹੀ, ਸ਼ਾਇਦ ਮੈਂ ਕਿਸੇ ਗਲਤ ਬੰਦੇ ਨੂੰ ਲਿਫਟ ਦੇ ਬੈਠਾ ਹਾਂ, ਲੇਕਿਨ ਫਿਰ ਵੀ ਚਲੋ ਚੱਲਦੇ ਜਾ ਰਹੇ ਹਨ, ਜੋ ਹੋ ਰਿਹਾ ਹੈ ਉਸ ਨੂੰ ਹੋਣ ਦੇ ਰਹੇ ਹਨ। ਦੋਸਤੋ, ਥੋੜ੍ਹੀ ਕੁ ਦੇਰ ਅੱਗੇ ਜਾਂਦੇ ਹਨ, ਇੰਨੇ ਦੇ ਵਿਚਕਾਰ ਜਿਹੜਾ ਨਾਕਾ ਹੈ ਉਸ ਨੂੰ ਦੇਖ ਕੇ ਡਰਾਈਵਰ ਜਿਹੜਾ ਹੈ ਉੱਥੋਂ ਭਜਾਉਣ ਦੀ ਕੋਸ਼ਿਸ਼ ਕਰਦਾ ਹੈ ਅਤੇ ਨਾਲ ਬੈਠੇ DSP ਸਾਹਿਬ ਪੁੱਛਦੇ ਹਨ, ਭਜਾ ਕਿਉਂ ਰਿਹਾ ਹੈ, ਤੈਨੂੰ ਕਿਹੜਾ ਖਾਂਦੇ ਹਨ, ਮੈਂ ਨਾਲ ਬੈਠਾ ਹਾਂ ਨਾ ਤੇਰੇ, ਮੈਂ ਇੱਥੋਂ ਦੇ ਅਫਸਰਾਂ ਨੂੰ ਚੰਗੀ ਤਰ੍ਹਾਂ ਜਾਣਦਾ ਹਾਂ, ਇੱਥੇ ਰੋਕ ਲੈ, ਕੁਝ ਨਹੀਂ ਹੁੰਦਾ। ਅੱਗੋਂ ਜਿਹੜਾ ਨਾਲ ਵਾਲਾ ਡਰਾਈਵਰ ਬੋਲਦਾ, ਮੇਰੇ ਕੋਲ ਪਰਮਿਟ ਨਹੀਂ ਹੈ ਅਤੇ ਮਾਲਕਾਂ ਨੇ ਕਿਹਾ ਸੀ ਵੀ ਜੇਕਰ ਕੋਈ ਇੱਥੇ ਪੁਲਿਸ ਵਾਲਾ ਤੁਹਾਨੂੰ ਰੋਕੇ ਬਿਲਕੁਲ ਨਹੀਂ ਰੋਕਣਾ ਅਤੇ ਜੇਕਰ ਇੱਕ ਅੱਧਾ ਉਡਾ ਵੀ ਦਿੱਤਾ ਕੋਈ ਗੱਲ ਨਹੀਂ। ਹੁਣ ਇੰਨੀ ਗੱਲ ਸੁਣ ਕੇ DSP ਸਾਹਿਬ ਦਾ ਜਿਹੜਾ ਸ਼ੱਕ ਸੀ ਉਹ ਯਕੀਨ ਦੇ ਵਿੱਚ ਬਦਲ ਚੁੱਕਿਆ ਹੈ ਵੀ ਜੇਕਰ ਇੰਨੀਆਂ ਗੱਲਾਂ ਇਸ ਨੂੰ ਸਮਝਾਈਆਂ ਹਨ ਤਾਂ ਜ਼ਰੂਰ ਇਸ ਦੇ ਵਿੱਚ ਕੁਝ ਨਾ ਕੁਝ ਗੈਰ ਕਾਨੂੰਨੀ ਹੋ ਰਿਹਾ ਹੈ, ਕੁਝ ਨਾ ਕੁਝ ਇੱਥੇ ਗਲਤ ਹੋ ਰਿਹਾ ਹੈ। ਦੋਸਤੋ, DSP ਸਾਹਿਬ ਆਪ ਉਸਦੇ ਇੱਕ ਚਪੇੜ ਮਾਰ ਕੇ ਸਾਈਡ ਤੇ ਕਰ ਦਿੰਦੇ ਹਨ। ਉਹ ਮਰੀਅਲ ਦਾ ਡਰਾਈਵਰ ਸਾਈਡ ਤੇ ਹੋ ਜਾਂਦਾ ਹੈ ਅਤੇ ਆਪ ਬ੍ਰੇਕ ਮਾਰ ਕੇ ਉੱਥੇ ਗੱਡੀ ਰੋਕ ਦਿੰਦੇ ਹਨ। ਪਿੱਛੋਂ ਜਿਹੜਾ ਪਿੱਛੇ ਨਾਕਾ ਰਹਿ ਗਿਆ ਹੈ, ਉਹ ਅੱਗੇ ਆਪਣੀ ਗੱਡੀਆਂ ਲੈ ਕੇ ਆਉਂਦੇ ਹਨ ਅਤੇ ਸਾਰੇ ਟਰੱਕ ਨੂੰ ਘੇਰਾ ਪਾ ਲੈਂਦੇ ਹਨ। DSP ਸਾਹਿਬ ਥੱਲੇ ਉਤਰਦੇ ਹਨ। ਨਾਲ ਉਤਰਦੇ ਸਾਰ ਹੀ ਉਹ ਜਿਹੜਾ ਉੱਥੇ ਖੜੇ ਅਫਸਰ ਹਨ, ਉੱਥੇ ਖੜੇ ਪੁਲਿਸ ਵਾਲੇ ਹਨ, ਸਭ ਸਲੂਟ ਮਾਰਦੇ ਹਨ। ਹੁਣ ਨਾਲ ਵਾਲੇ ਪੈਸੇਂਜਰ ਨੂੰ ਸਲੂਟ ਵੱਜਦੇ ਦੇਖ ਜਿਹੜਾ ਡਰਾਈਵਰ ਹੈ ਸਮਝ ਜਾਂਦਾ ਹੈ ਵੀ ਇਹ ਕੋਈ ਆਮ ਬੰਦਾ ਨਹੀਂ ਹੈ, ਇਸ ਦੇ ਨਾਲ ਤਾਂ ਮੈਂ ਗਲਤ ਪੰਗਾ ਲੈ ਲਿਆ ਹੈ, ਗਲਤ ਬੰਦੇ ਨੂੰ ਇੱਥੇ ਲਿਫਟ ਦੇ ਬੈਠਾ ਹਾਂ। ਦੋਸਤੋ, ਉੱਥੇ ਹੀ ਮਾਫੀਆਂ ਮੰਗਣ ਲੱਗ ਜਾਂਦਾ ਹੈ, ਮੈਂ ਕੁਝ ਨਹੀਂ ਜਾਣਦਾ, ਮੈਨੂੰ ਤਾਂ ਬਸ ਉਹਨਾਂ ਨੇ ਕਿਹਾ ਸੀ, ਭਾਵੇਂ ਮੇਰੇ ਕੋਲ ਪਰਮਿਟ ਨਹੀਂ ਹੈ, ਮੈਂ ਕੋਈ ਚਲਾਨ ਨਹੀਂ ਭਰਨਾ, ਮੇਰੇ ਭਾ ਦਾ ਟਰੱਕ ਰੱਖ ਲਓ, ਮੈਂ ਇਸ ਦਾ ਕੋਈ ਮਾਲਕ ਨਹੀਂ ਹਾਂ, ਮੈਂ ਤਾਂ ਬਸ ਮਾਲਕਾਂ ਦਾ ਸਮਾਨ ਇੱਥੇ ਦੇਣ ਆਇਆ ਹਾਂ। ਦੋਸਤੋ, DSP ਸਾਹਿਬ ਪੁੱਛਦੇ ਹਨ, ਚੱਲ ਦੇ ਫਿਰ ਮਾਲਕਾਂ ਦਾ ਨੰਬਰ, ਗੱਲ ਤਾਂ ਕਰੀਏ। ਜਿਹੜਾ ਡਰਾਈਵਰ ਹੈ ਕੰਬਦਾ ਹੋਇਆ ਆ ਨੰਬਰ ਦੇ ਦਿੰਦਾ ਹੈ, ਕਹਿ ਦਿੰਦਾ ਹੈ ਵੀ ਉਹਨਾਂ ਨੇ ਕਿਹਾ ਹੈ ਵੀ ਉੱਥੇ ਪਹੁੰਚਦੇ ਸਾਰ ਇਸ ਨੰਬਰ ਤੇ ਫੋਨ ਕਰ ਦੇਣਾ, ਆਪੇ ਅੱਗੋਂ ਬੰਦੇ ਆ ਜਾਣਗੇ, ਇਹ ਲੈ ਜਾਣਗੇ। ਦੋਸਤੋ, ਜਿਹੜਾ DSP ਹੈ ਸੋਚਦਾ ਹੈ ਹਜੇ ਇਸ ਨੂੰ ਫੋਨ ਕਰਨ ਦਾ ਫਾਇਦਾ ਨਹੀਂ ਹੈ, ਪਹਿਲਾਂ ਦੇਖੀਏ ਤਾਂ ਸਹੀ ਪਿੱਛੇ ਹੈ ਕੀ। ਦੋਸਤੋ, ਜਿਹੜਾ ਟਰੱਕ ਹੈ ਉਸਦੇ ਪਿੱਛੋਂ ਖੋਲ੍ਹਦੇ ਹਨ, ਜੋ ਰੱਸੇ ਹਨ ਉਸ ਨੂੰ ਵੱਢ ਦਿੰਦੇ ਹਨ ਅਤੇ ਸਮਾਨ ਵਗੈਰਾ ਚੈੱਕ ਕਰਨ ਲੱਗ ਜਾਂਦੇ ਹਨ। ਵਿੱਚ ਤਾਂ ਸੱਚੀ ਮੁੱਚੀ ਟਮਾਟਰ ਹਨ, ਫਿਰ ਇਹ ਆਵਾਜ਼ਾਂ ਕਿਸ ਚੀਜ਼ ਦੀਆਂ ਸਨ? ਕੀ ਮੇਰਾ ਵਹਿਮ ਤਾਂ ਨਹੀਂ? ਇਸ ਤਰ੍ਹਾਂ ਦੀਆਂ ਸੋਚਾਂ DSP ਦੇ ਮਨ ਦੇ ਵਿੱਚ ਆਉਣ ਲੱਗ ਜਾਂਦੀਆਂ ਹਨ। ਸੋਚਦਾ ਹੈ ਚਲੋ ਕੋਈ ਗੱਲ ਨਹੀਂ, ਲੇਕਿਨ ਇੰਨੇ ਦੇ ਵਿਚਕਾਰ ਅੰਦਰੋਂ ਫਿਰ ਤੋਂ ਉਹੀ ਠੋਕਾ ਪਿੱਟਣ ਦੀ ਆਵਾਜ਼, ਉਹੀ ਚੀਕਾਂ ਦੇ ਵਰਗੀ ਹਲਕੀ ਬਰੀਕ ਦਬੀ ਹੋਈ ਆਵਾਜ਼, ਜਿਵੇਂ ਕਿ ਕਿਸੇ ਬੰਦ ਡੱਬੇ ਦੇ ਵਿੱਚੋਂ ਕੋਈ ਬੰਦਾ ਜਾਂ ਔਰਤ ਚੀਕ ਰਹੀ ਹੋਵੇ, ਇਸ ਤਰ੍ਹਾਂ ਦੀਆਂ ਭਾਰੀ ਭਰਕਮ ਆਵਾਜ਼ਾਂ ਆ ਰਹੀਆਂ ਹਨ। ਦੋਸਤੋ, ਹੈਰਾਨ ਹੈ ਅਤੇ ਕਹਿ ਦਿੰਦਾ ਹੈ, ਉਤਾਰੋ ਇਹ ਸਾਰੇ ਟਮਾਟਰਾਂ ਨੂੰ ਥੱਲੇ, ਆਪੇ ਦੇਖਾਂਗੇ ਕੀ ਹੁੰਦਾ ਹੈ। ਦੋਸਤੋ, ਜਿਹੜੇ ਪੁਲਿਸ ਵਾਲੇ ਹਨ DSP ਸਾਹਿਬ ਦੇ ਹੁਕਮ ਦਾ ਬਿਲਕੁਲ ਇੰਤਜ਼ਾਰ ਕਰ ਰਹੇ ਸਨ ਅਤੇ ਮਿੰਟਾਂ ਦੇ ਵਿੱਚ ਉਹ ਸਾਰਾ ਜਿਹੜਾ ਟਰੱਕ ਹੈ ਉਸ ਨੂੰ ਅਨਲੋਡ ਕਰ ਦਿੰਦੇ ਹਨ, ਸਾਰੇ ਟਮਾਟਰ ਸੜਕਾਂ ਤੇ ਖਿਲਾਰ ਦਿੰਦੇ ਹਨ, ਉੱਥੇ ਖੌਰੂ ਪਾ ਦਿੰਦੇ ਹਨ। ਪੂਰਾ ਪੂਰਾ ਸ਼ੱਕ ਹੈ ਅੰਦਰ ਕੁਝ ਹੈ, ਜਿਵੇਂ ਕਿ ਅੱਧੇ ਕੁ ਟਮਾਟਰ ਬਾਹਰ ਕੱਢਦੇ ਹਨ। ਇੰਨੇ ਦੇ ਵਿਚਕਾਰ ਹੀ ਅੰਦਰੋਂ ਇੱਕ ਵੱਡਾ ਲੋਹੇ ਦਾ ਕੰਟੇਨਰ ਨਜ਼ਰ ਆਉਣ ਲੱਗ ਜਾਂਦਾ ਹੈ। ਇਸ ਵੱਡੇ ਟਰੱਕ ਦੇ ਵਿੱਚ ਇੱਕ ਹੋਰ ਕੰਟੇਨਰ ਹੈ, ਇਸ ਕੰਟੇਨਰ ਦੇ ਵਿੱਚ ਕੰਟੇਨਰ ਹੈ ਅਤੇ ਅੰਦਰੋਂ ਅੰਦਰ ਖੋਲ੍ਹਦੇ ਜਾਂਦੇ ਹਨ, ਤਾਲੇ ਖੋਲ੍ਹਦੇ ਹਨ। ਬੜੇ ਭਿਅੰਕਰ, ਬੜੇ ਮਜ਼ਬੂਤ ਤਾਲੇ ਲਗਾ ਰੱਖੇ ਹਨ, ਸ਼ਾਇਦ ਇਸ ਨੂੰ ਤਾਂ ਵੱਢਣਾ ਪਵੇਗਾ। ਦੋਸਤੋ, ਖੋਲ੍ਹਣ ਦੀ ਕੋਸ਼ਿਸ਼ ਕਰਦੇ ਹਨ, ਨਹੀਂ ਖੁੱਲਦਾ ਅਤੇ ਬਾਅਦ ਦੇ ਵਿੱਚ ਆਪਣੇ ਔਜ਼ਾਰ ਹਥੌੜਾ ਵਗੈਰਾ ਲੈ ਕੇ ਆਉਂਦੇ ਹਨ ਅਤੇ ਤੋੜ ਦਿੰਦੇ ਹਨ। ਦੋਸਤੋ, ਜਿਵੇਂ ਹੀ ਤਾਲਾ ਟੁੱਟਿਆ, ਅੰਦਰੋਂ ਜੋ ਨਿਕਲਦਾ ਹੈ ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਹਾਂਜੀ ਦੋਸਤੋ, ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਫਿਰ ਕਿਵੇਂ DSP ਸਾਹਿਬ ਇਸ ਸਾਰੇ ਕਾਂਡ ਦਾ ਪਰਦਾਫਾਸ਼ ਕਰਦੇ ਹਨ ਅਤੇ ਕਿਵੇਂ ਇਸ ਦੇ ਜਿਹੜੇ ਮਾਸਟਰਮਾਈਂਡ ਹਨ ਉਹਨਾਂ ਨੂੰ ਫੜਦੇ ਹਨ ਅਤੇ ਡਰਾਈਵਰ ਕਸੂਰਵਾਰ ਹੈ ਜਾਂ ਬੇਕਸੂਰ, ਇਹ ਦੇਖਣ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਹਾਂਜੀ ਦੋਸਤੋ, ਜਿਵੇਂ ਹੀ ਡਾਲਾ ਖੋਲ੍ਹਿਆ, ਜਿਵੇਂ ਹੀ ਗੇਟ ਖੁੱਲ੍ਹਦੇ ਹਨ, ਕੰਟੇਨਰ ਦੇ ਅੰਦਰ ਵਾਲਾ ਸਮਾਨ ਸਾਫ਼-ਸਾਫ਼ ਨਜ਼ਰ ਆ ਰਿਹਾ ਹੈ। ਦੋਸਤੋ, ਅੰਦਰ ਬੰਦੂਕਾਂ ਪਈਆਂ ਹਨ, ਅੰਦਰ ਚਿੱਟੇ ਦੇ ਸਮੈਕ ਦੇ ਅੰਦਰ ਗੱਟਿਆਂ ਦੇ ਗੱਟੇ ਪਏ ਹਨ ਅਤੇ ਇਹ ਸਭ ਤੋਂ ਜ਼ਿਆਦਾ ਹੈਰਾਨ ਕਰਨ ਵਾਲੀ ਚੀਜ਼ ਅੰਦਰ ਇੱਕ ਹੋਰ ਵੀ ਹੈ। ਅੰਦਰ ਤਕਰੀਬਨ 25 ਤੋਂ 30 ਔਰਤਾਂ ਉੱਥੇ ਅੰਦਰ ਪਈਆਂ ਹਨ, ਜਿਨ੍ਹਾਂ ਨੂੰ ਥੋੜ੍ਹਾ ਬਹੁਤਾ ਬੇਹੋਸ਼ ਕਰ ਰੱਖਿਆ ਹੈ ਅਤੇ ਇੱਕ ਦੋ ਨੂੰ ਹੋਸ਼ ਹੈ, ਜੋ ਕਿ ਸ਼ਾਇਦ ਚੀਕਾਂ ਮਾਰ ਰਹੀਆਂ ਸਨ, ਜਿਨ੍ਹਾਂ ਦੀ ਆਵਾਜ਼ DSP ਸਾਹਿਬ ਤੱਕ ਬਾਹਰ ਦਬੀ ਕੁਚਲੀ ਜਿਹੀ ਆਵਾਜ਼ ਪਹੁੰਚ ਰਹੀ ਸੀ, ਕਿਉਂਕਿ ਬੰਦ ਸਨ ਅਤੇ ਉੱਤੋਂ ਇੰਨੇ ਟਮਾਟਰ ਉਹਨਾਂ ਤੇ ਢੋ ਰੱਖੇ ਸਨ ਅਤੇ ਡਾਲੇ ਦੇ ਵਿੱਚ ਸਨ, ਤਾਂ ਕਰਕੇ ਬਹੁਤ ਮੰਦੀ ਮੰਦੀ ਮਿੰਨੀ ਮਿੰਨੀ ਜਿਹੀ ਆਵਾਜ਼ ਬਾਹਰ ਆਉਂਦੀ ਸੀ। ਦੋਸਤੋ, ਦੇਖ ਕੇ DSP ਸਾਹਿਬ ਦਾ ਜਿਹੜਾ ਦਿਲ ਹੈ ਬਿਲਕੁਲ ਕੁਚਲਿਆ ਜਾਂਦਾ ਹੈ। ਇੱਕਦਮ ਪਿੱਛੇ ਹਟਦੇ ਹਨ। ਆ ਕੀ, ਇੱਕਦਮ ਡਰਾਈਵਰ ਭੱਜਣ ਦੀ ਕੋਸ਼ਿਸ਼ ਕਰਦਾ ਹੈ, ਉਸ ਨੂੰ ਫੜ ਲੈਂਦੇ ਹਨ। ਪੁਲਿਸ ਵਾਲੇ ਸਭ ਵੀਡੀਓ ਬਣਾਉਣ ਲੱਗ ਜਾਂਦੇ ਹਨ। DSP ਸਾਹਿਬ ਵੀ ਕਹਿੰਦੇ ਹਨ, ਵੀਡੀਓ ਬਣਾਓ, ਅੱਜ ਬਹੁਤ ਵੱਡਾ ਪਰਦਾਫਾਸ਼ ਹੋਇਆ ਹੈ। ਇੰਨੇ ਦੇ ਵਿਚਕਾਰ ਮੀਟਿੰਗ ਵਾਲਿਆਂ ਦਾ ਫੋਨ ਆਉਂਦਾ ਹੈ, ਝਿੜਕ ਦਿੰਦਾ ਹੈ, ਤੁਹਾਨੂੰ ਮੀਟਿੰਗ ਦੀ ਪਈ ਹੈ, ਇੱਥੇ ਅਸੀਂ ਵੱਡਾ ਭਾਂਡਾ ਫੋੜ ਕਰ ਦਿੱਤਾ ਹੈ, ਹੁਣ ਦੇਖਦੇ ਹਾਂ ਅੱਗੇ ਕੀ ਹੋਣਾ ਹੈ। ਦੋਸਤੋ, DSP ਸਾਹਿਬ ਅੱਗੇ ਉਹਨਾਂ ਨੂੰ ਫੋਨ ਕਰ ਦਿੰਦੇ ਹਨ, ਮੀਟਿੰਗ ਆਪਾਂ ਬਾਅਦ ਚ ਕਰਾਂਗੇ, ਕੋਈ ਗੱਲ ਨਹੀਂ, ਮੰਤਰੀ ਸਾਹਿਬ ਨੂੰ ਕਹਿ ਦਿਓ ਜਿੱਥੇ ਮਰਜ਼ੀ ਚਲੇ ਜਾਣ, ਆਪਾਂ ਮੀਟਿੰਗ ਬਾਅਦ ਵਿੱਚ ਕਰਾਂਗੇ, ਜਿੰਨੀ ਮਰਜ਼ੀ ਜ਼ਰੂਰੀ ਮੀਟਿੰਗ ਹੋਵੇ, ਇਸ ਤੋਂ ਵੱਡਾ ਕੰਮ ਕੋਈ ਨਹੀਂ। ਦੋਸਤੋ, ਅੰਦਰ ਉੱਥੇ ਉਹ ਜਿਹੜੀਆਂ ਜਵਾਨ ਔਰਤਾਂ ਹਨ, ਜੋ ਜਵਾਨ ਭੈਣਾਂ ਹਨ, ਪਤਾ ਨਹੀਂ ਕਿੱਥੋਂ ਕਿੱਥੋਂ ਇਹ ਉਹਨਾਂ ਨੂੰ ਚੱਕ ਕੇ ਲਿਆਏ ਹਨ। ਦੋਸਤੋ, ਆਰਾਮ ਨਾਲ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਬਾਹਰ ਕੱਢਦੇ ਹਨ ਅਤੇ ਜੋ ਜੋ ਹੋਸ਼ ਵਿੱਚ ਹਨ ਉਹਨਾਂ ਨੂੰ ਪਾਣੀ ਪਿਆਇਆ ਜਾਂਦਾ ਹੈ, ਐਂਬੂਲੈਂਸ ਨੂੰ ਫੋਨ ਕੀਤਾ ਜਾਂਦਾ ਹੈ। ਦੋਸਤੋ, ਅਚਾਨਕ ਹੀ ਜਿਹੜਾ ਡਰਾਈਵਰ ਹੈ ਸਭ ਬੋਲ ਦਿੰਦਾ ਹੈ, ਕਹਿ ਦਿੰਦਾ ਹੈ, ਉਹਨਾਂ ਨੇ ਬਸ ਮੈਨੂੰ ਇੱਥੇ ਆਉਣ ਲਈ ਕਿਹਾ ਸੀ, ਮੈਂ ਨਹੀਂ ਜਾਣਦਾ, ਮੈਂ ਤਾਂ ਬਸ ਮਾਮੂਲੀ ਡਰਾਈਵਰ ਹਾਂ, ਮੈਨੂੰ ਤਾਂ ਬਸ ਉਹਨਾਂ ਨੇ ਥੋੜ੍ਹੇ ਬਹੁਤ ਪੈਸੇ ਦਿੱਤੇ ਹਨ, ਮੈਂ ਸੱਚਮੁੱਚ ਨਹੀਂ ਜਾਣਦਾ, ਮੈਨੂੰ ਸਮਝ ਆ ਚੁੱਕੀ ਹੈ, ਹੁਣ ਮੈਂ ਉਮਰ ਕੈਦ ਲਈ ਅੰਦਰ ਜਾਣ ਵਾਲਾ ਹਾਂ, ਲੇਕਿਨ ਸੱਚੀ ਮੁੱਚੀ ਤੁਸੀਂ ਮੇਰਾ ਯਕੀਨ ਕਰੋ, ਮੈਂ ਕੁਝ ਨਹੀਂ ਕੀਤਾ। ਦੋਸਤੋ, ਨਾਲ ਵਾਲੇ ਪੁਲਿਸ ਵਾਲੇ ਉਸ ਨੂੰ ਕੁੱਟਣ ਮਾਰਨ ਲੱਗ ਜਾਂਦੇ ਹਨ, ਲੇਕਿਨ DSP ਸਾਹਿਬ ਨੂੰ ਉਸ ਦੀ ਇਨਸਾਨੀਅਤ ਤੇ ਭਰੋਸਾ ਹੈ, ਕਿਉਂਕਿ ਜੇਕਰ ਸੱਚਮੁੱਚ ਚੋਰ ਹੁੰਦਾ, ਜੇਕਰ ਸੱਚਮੁੱਚ ਉਸਦੇ ਮਨ ਦੇ ਵਿੱਚ ਪਾਪ ਹੁੰਦਾ, ਜੇਕਰ ਸੱਚਮੁੱਚ ਇਸ ਦੇ ਪਿੱਛੇ ਉਹ ਆਉਣਾ ਸੀ, ਤਾਂ ਉਸਨੇ ਕਦੇ ਵੀ ਲਿਫਟ ਨਹੀਂ ਦੇਣੀ ਸੀ। ਉਸਨੇ ਤਾਂ ਦੁਨੇ ਅਣਜਾਣ ਬੰਦੇ ਨੂੰ ਦੇਖ ਕੇ ਹੋਰ ਜ਼ਿਆਦਾ ਭਜਾ ਦੇਣਾ ਸੀ। ਜੇਕਰ ਅਣਜਾਣ ਸੁਨਸਾਨ ਰਸਤਿਆਂ ਤੇ ਕੋਈ ਆਦਮੀ ਕਿਸੇ ਹੋਰ ਆਦਮੀ ਨੂੰ ਲਿਫਟ ਦੇ ਰਿਹਾ ਹੈ, ਉਹ ਮਾੜਾ ਤਾਂ ਨਹੀਂ ਹੋ ਸਕਦਾ। DSP ਸਾਹਿਬ ਨਾਲ ਵਾਲੇ ਪੁਲਿਸ ਵਾਲਿਆਂ ਨੂੰ ਰੋਕਦੇ ਹਨ, ਕਹਿ ਦਿੰਦੇ ਹਨ, ਚਲੋ ਮੰਨ ਲਿਆ ਦੋਸ਼ੀ ਹੈ, ਲੇਕਿਨ ਕੀ ਪਤਾ ਸੱਚਮੁੱਚ ਇਹ ਨਿਰਦੋਸ਼ ਹੋਵੇ, ਆਪਾਂ ਨੂੰ ਜਾਂਚ ਤਾਂ ਕਰਨੀ ਚਾਹੀਦੀ ਹੈ। ਐਵੇਂ ਗਰੀਬ ਬੰਦਿਆਂ ਨੂੰ ਫਸਾ ਕੇ ਕੀ ਫਾਇਦਾ, ਜਦੋਂ ਤੱਕ ਇਸ ਦੇ ਪਿੱਛੇ ਜੋ ਜੋ ਲੋਕ ਹਨ ਉਹਨਾਂ ਦਾ ਪਰਦਾ ਫਾਸ਼ ਨਾ ਹੋਇਆ। ਇਹ ਵਿਚਾਰਾ ਅਨਪੜ੍ਹ ਲੱਗ ਰਿਹਾ ਹੈ, ਇਹ ਕਿਵੇਂ ਇੰਨੇ ਅਸਲੇ, ਇੰਨਾ ਜਿਹੜਾ ਚਿੱਟਾ ਹੈ, ਇਹਨੂੰ ਕਿਵੇਂ ਇੱਥੇ ਲਿਆ ਸਕਦਾ ਹੈ? ਚਲੋ ਚਿੱਟਾ ਅਸਲਾ ਤਾਂ ਠੀਕ ਹੈ, ਆਹ ਜਿਹੜੀਆਂ ਔਰਤਾਂ ਹਨ ਇੰਨੀਆਂ ਇਹਨੇ ਇਕੱਲੇ ਨੇ ਥੋੜ੍ਹੀ ਕਿਡਨੈਪ ਕੀਤੀਆਂ ਹਨ, ਆਪਾਂ ਨੂੰ ਇਹਦੀ ਸੁਣਨੀ ਚਾਹੀਦੀ ਹੈ ਅਤੇ ਜੋ ਜੋ ਇਸ ਦੇ ਨਾਲ ਰਲੇ ਹਨ, ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਦੋਸਤੋ, ਨਾਲ ਵਾਲੇ ਹਾਂ ਭਰ ਦਿੰਦੇ ਹਨ ਅਤੇ ਉਸ ਟਰੱਕ ਤੋਂ ਕਿਲੋਮੀਟਰ ਪਿੱਛੇ ਆਪਣੀ ਗੱਡੀ ਲੈ ਕੇ ਚੱਲਣ ਲੱਗ ਜਾਂਦੇ ਹਨ। ਸਾਰਾ ਸਮਾਨ ਵਿੱਚ ਉਵੇਂ ਹੀ ਲੋਡ ਕਰਕੇ, ਸਾਰਾ ਅਸਲਾ ਬਰੂਦ ਉੱਥੇ ਰੱਖ ਕੇ, ਸਾਰਾ ਜੋ ਜੋ ਸਮਾਨ ਉੱਤੇ ਵਿੱਚ ਪਿਆ ਸੀ ਸਿਵਾਏ ਉਹਨਾਂ ਕੁੜੀਆਂ ਦੇ, ਉੱਥੇ ਰੱਖ ਦਿੰਦੇ ਹਨ ਅਤੇ ਪਿੱਛਾ ਕਰਦੇ ਹਨ ਵੀ ਕਿੱਥੇ ਜਾਂਦਾ ਹੈ ਟਰੱਕ। GPS ਲਗਾ ਦਿੰਦੇ ਹਨ ਟਰੱਕ ਦੇ ਵਿੱਚ ਵੀ ਜੇਕਰ ਰਸਤੇ ਦੇ ਵਿੱਚ ਕੁਝ ਹੋ ਜਾਵੇ, ਕੁਝ ਗਾਇਬ ਵੀ ਹੋ ਜਾਵੇ ਤਾਂ ਇਸ ਨੂੰ ਫੜ ਸਕੀਏ। ਛੋਟੇ ਛੋਟੇ ਮਿਨੀ ਮਿਨੀ ਕੈਮਰਾ ਵੀ ਲਗਾ ਦਿੰਦੇ ਹਨ ਤਾਂ ਕਿ ਸਾਰੀ ਘਟਨਾ ਕੈਮਰੇ ਦੇ ਵਿੱਚ ਰਿਕਾਰਡ ਹੋ ਸਕੇ, ਸਭ ਕੱਲੇ ਕੱਲੇ ਸਬੂਤ ਉਹਨਾਂ ਕੋਲ ਹੋ ਸਕਣ। DSP ਸਾਹਿਬ ਉਸੇ ਤਰ੍ਹਾਂ ਆਪਣੇ ਉਸ ਟਰੱਕ ਦੇ ਵਿੱਚ ਬੈਠੇ ਹਨ। ਟਰੱਕ ਡਰਾਈਵਰ ਟਰੱਕ ਚਲਾ ਰਿਹਾ ਹੈ, ਸਾਰੇ ਰਸਤੇ ਸਮਝਾ ਰਹੇ ਹਨ। ਉੱਥੇ ਜੇਕਰ ਸੱਚਮੁੱਚ ਤੂੰ ਬਚਣਾ ਚਾਹਨਾ ਹੈ, ਜੇਕਰ ਸੱਚਮੁੱਚ ਤੂੰ ਚਾਹਨਾ ਹੈ ਵੀ ਤੂੰ ਜੇਲ੍ਹ ਦੇ ਵਿੱਚ ਨਾ ਜਾਵੇਂ, ਤੂੰ ਆਪਣੇ ਬੱਚਿਆਂ ਕੋਲ ਵਾਪਸ ਜਾਣਾ ਚਾਹਨਾ ਹੈ, ਤਾਂ ਸਾਡਾ ਸਾਥ ਦੇ, ਉਹਨਾਂ ਬੰਦਿਆਂ ਨੂੰ ਫੜਾਉਣ ਵਿੱਚ ਸਾਡੀ ਮਦਦ ਕਰ। ਜੇਕਰ ਨਾ ਕੀਤੀ ਤਾਂ ਬਾਕੀ ਤੈਨੂੰ ਹਸ਼ਰ ਪਤਾ ਹੈ, ਸਾਰੀ ਉਮਰ ਜੇਲ੍ਹ ਦੇ ਵਿੱਚ ਬੰਦ ਰਵੇਂਗਾ, ਸਾਰੀ ਉਮਰ ਜੇਲ੍ਹ 'ਚ ਚੱਕੀ ਪੀਸੇਂਗਾ, ਦੇਖ ਲੈ ਫਿਰ ਤੇਰਾ ਬਣਦਾ ਕੀ ਹੈ। ਜਿਹੜਾ ਡਰਾਈਵਰ ਹੈ ਥਰ ਥਰ ਕੰਬ ਰਿਹਾ ਹੈ, ਲੇਕਿਨ ਵਿੱਚ ਵਿਚਾਲੇ DSP ਸਾਹਿਬ ਹੌਸਲਾ ਵੀ ਦੇ ਰਹੇ ਹਨ ਵੀ ਜੇਕਰ ਸੱਚਮੁੱਚ ਤੂੰ ਨਿਰਦੋਸ਼ ਹੈ ਤਾਂ ਮੇਰੇ ਤੇ ਛੱਡ ਦੇ, ਮੈਂ ਤੈਨੂੰ ਨਿਰਦੋਸ਼ ਸਾਬਤ ਕਰਕੇ ਰਹਾਂਗਾ, ਡਰਨ ਵਾਲੀ ਕੋਈ ਗੱਲ ਨਹੀਂ ਹੈ, ਬਸ ਉਹਨਾਂ ਬੰਦਿਆਂ ਨੂੰ ਤੂੰ ਫੜਾ ਦੇ, ਬਾਕੀ ਅਸੀਂ ਜਾਣੀਏ, ਸਾਡਾ ਕੰਮ ਜਾਣੇ। ਦੋਸਤੋ, ਅੱਗੇ ਜਾਂਦੇ ਹਨ, ਉਸ ਮੋੜ ਤੇ, ਉਸ ਚੌਂਕ ਤੇ ਰੁਕ ਜਾਂਦੇ ਹਨ ਜਿੱਥੇ ਉਹਨਾਂ ਨੇ ਕਿਹਾ ਸੀ ਇੱਥੇ ਰੁਕਣਾ ਹੈ। ਦੋਸਤੋ, ਉਸ ਨੰਬਰ ਤੇ ਫੋਨ ਕਰਦਾ ਹੈ ਡਰਾਈਵਰ ਅਤੇ ਅੱਗੋਂ ਕੁਝ ਬੰਦੇ, ਕੁਝ ਲੋਕ ਉਸ ਟਰੱਕ ਨੂੰ ਲੈਣ ਵਾਸਤੇ ਉੱਥੇ ਆ ਜਾਂਦੇ ਹਨ ਅਤੇ ਕਹਿ ਦਿੰਦੇ ਹਨ, ਨਾਲ ਵਾਲਾ ਬੰਦਾ ਕੌਣ ਹੈ? ਡਰਾਈਵਰ ਐਵੇਂ ਮਿੰਨੀ ਜਿਹੀ ਆਵਾਜ਼ ਵਿੱਚ ਕਹਿੰਦਾ ਹੈ, ਇਹ ਤਾਂ ਮੇਰਾ ਹੈਲਪਰ ਹੈ, ਕਈ ਵਾਰੀ ਮੇਰੇ ਨਾਲ ਉਵੇਂ ਆ ਜਾਂਦਾ ਹੈ, ਕੋਈ ਗੱਲ ਨਹੀਂ, ਤੁਸੀਂ ਮੇਰੀ ਬਕਾਇਆ ਰਕਮ ਦੇ ਦਿਓ, ਮੈਂ ਇੱਥੋਂ ਚੱਲਦਾ ਬਣਾਂ। ਦੋਸਤੋ, ਉਹ ਆਦਮੀ ਜਿਵੇਂ ਹੀ ਆਪਣੀ ਜੇਬ ਚੋਂ ਪੈਸੇ ਕੱਢਣ ਲੱਗਦੇ ਹਨ ਅਤੇ ਜੋ ਉਹ 10 ਕੁ ਜਣੇ ਹਨ, ਇਹਨਾਂ ਦੇ ਵਿਚਕਾਰ ਪੁਲਿਸ ਵਾਲੇ ਉੱਥੇ ਆ ਜਾਂਦੇ ਹਨ। ਉਸ ਜਗ੍ਹਾ ਨੂੰ, ਉਸ ਚੌਂਕ ਨੂੰ ਚਾਰੇ ਪਾਸੋਂ ਘੇਰਾ ਪਾ ਲੈਂਦੇ ਹਨ। ਨਾਲ ਵਾਲੀ ਚੌਂਕੀ ਵਾਲੇ ਪੁਲਿਸ ਵਾਲੇ ਵੀ DSP ਸਾਹਿਬ ਨੇ ਫੋਨ ਕਰਕੇ ਬੁਲਾ ਰੱਖੇ ਸਨ ਅਤੇ ਭਾਰੀ ਪੁਲਿਸ ਫੋਰਸ ਉਹਨਾਂ ਨੂੰ ਘੇਰਾ ਪਾ ਲੈਂਦੀ ਹੈ। ਦਸਾਂ ਦੇ ਦਸਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਸਾਈਡ ਤੇ ਲਿਜਾ ਕੇ ਉਹਨਾਂ ਨੂੰ ਪੁੱਛਗਿੱਛ ਹੁੰਦੀ ਹੈ, ਕਿੱਥੋਂ ਲਿਆਏ ਹੋ, ਕੀ ਕਰੋਗੇ ਇੰਨੇ ਅਸਲੇ ਦਾ ਅਤੇ ਉਹ ਕੁੜੀਆਂ ਕਿੱਥੋਂ ਕਿੱਥੋਂ ਚੱਕੀਆਂ ਸਨ, ਤੁਹਾਨੂੰ ਸਭ ਦੱਸੋ। ਕੋਈ ਵੀ ਉਹਨਾਂ 'ਚੋਂ ਮੂੰਹ ਖੋਲ੍ਹਣ ਦੇ ਲਈ ਤਿਆਰ ਨਹੀਂ ਹੈ, ਸੌਖਾ ਜਿਹਾ ਕਿਸੇ ਨੇ ਵੀ ਨਹੀਂ ਮੰਨਣਾ ਹੈ। ਦੋਸਤੋ, ਸਾਈਡ ਤੇ ਲਿਜਾਂਦੇ ਹਨ ਅਤੇ ਚੰਗੀ ਉਹਨਾਂ ਦੀ ਸੇਵਾ ਪਾਣੀ ਕਰਦੇ ਹਨ। ਸ਼ਾਮ ਹੋ ਜਾਂਦੀ ਹੈ, ਸਵੇਰ ਦਾ ਉਹਨਾਂ ਨੂੰ ਕੁੱਟ ਮਾਰ ਰਹੇ ਹਨ, ਸਵੇਰ ਦੀ ਥਰਡ ਡਿਗਰੀ ਦੇ ਰਹੇ ਹਨ, ਕਈਆਂ ਦੇ ਨਹੁੰ ਪੱਟ ਦਿੱਤੇ ਹਨ, ਬਿਜਲੀਆਂ ਦੇ ਝਟਕੇ ਲਾ ਰਹੇ ਹਨ। ਕੁੜੀਆਂ ਤੁਸੀਂ ਕਿੱਥੋਂ ਚੱਕ ਕੇ ਲਿਆਏ ਹੋ, ਦੱਸੋ, ਉਹਨਾਂ ਨੂੰ ਅਸੀਂ ਘਰ ਪਹੁੰਚਾਈਏ। ਲੇਕਿਨ ਕੋਈ ਵੀ ਮੰਨਣ ਦੇ ਲਈ ਤਿਆਰ ਨਹੀਂ ਹੈ। ਸਭ ਦੁਹਾਈਆਂ ਦੇ ਰਹੇ ਹਨ ਵੀ ਜੇਕਰ ਅਸੀਂ ਦੱਸ ਦਿੱਤਾ ਤਾਂ ਸਾਡੀ ਮੌਤ ਤਾਂ ਪੱਕੀ ਹੈ, ਸਾਡੇ ਘਰਦਿਆਂ ਨੂੰ ਵੀ ਨਹੀਂ ਛੱਡਣਾ, ਬਹੁਤ ਮਾੜੇ ਲੋਕ ਹਨ। ਦੋਸਤੋ, DSP ਸਾਹਿਬ ਸੋਚ ਰਹੇ ਹਨ, ਸੱਚਮੁੱਚ ਬਹੁਤ ਮਾੜੇ ਲੋਕ ਹਨ, ਨਹੀਂ ਤਾਂ ਇਹਨਾਂ ਨੇ ਹਜੇ ਤੱਕ ਮੰਨ ਜਾਣਾ ਸੀ। ਦੋਸਤੋ, ਸੋਚ ਰਹੇ ਹਨ ਇਹਨਾਂ ਨੂੰ ਮਨਾਉਣਾ ਹੈ, ਕੁਝ ਹੋਰ ਤਰੀਕੇ ਅਪਣਾਉਣੇ ਪੈਣਗੇ। ਦੋਸਤੋ, ਉਹਨਾਂ ਚੋਂ ਸਭ ਤੋਂ ਜਿਹੜਾ ਵੱਡਾ ਬੌਸ ਹੈ, ਉਹਨਾਂ ਦਾ ਜਿਹੜਾ ਲੀਡਰ ਹੈ, ਦਸਾਂ ਦੇ ਵਿੱਚੋਂ ਪੁੱਛਦੇ ਹਨ, ਤੁਹਾਡਾ ਲੀਡਰ ਕੌਣ ਹੈ? ਸਾਰੇ ਗਲਤ ਜਵਾਬ ਦਿੰਦੇ ਹਨ, ਲੇਕਿਨ ਉਹਨਾਂ ਦੇ ਇਸ਼ਾਰਿਆਂ ਵਿੱਚੋਂ ਸਮਝ ਜਾਂਦੇ ਹਨ ਇਹ ਇਹਨਾਂ ਦਾ ਲੀਡਰ ਹੋ ਸਕਦਾ ਹੈ। ਸਾਈਡ ਤੇ ਲਿਜਾਂਦੇ ਹਨ, ਡਾਕਟਰ ਨੂੰ ਬੁਲਾਉਂਦੇ ਹਨ ਅਤੇ ਨਾਰਕੋਟਿਕਸ ਡਿਪਾਰਟਮੈਂਟ ਦਾ ਅਤੇ ਐਨਸਥੀਸੀਆ ਦਾ ਟੀਕਾ ਉਸ ਨੂੰ ਲਗਾ ਦਿੰਦੇ ਹਨ। ਹੁਣ ਅੱਧ ਬੇਹੋਸ਼ ਹੋ ਚੁੱਕਿਆ ਹੈ। ਜੋ ਜੋ ਬੋਲੇਗਾ ਸੱਚ ਬੋਲੇਗਾ। ਸੱਚ ਬੋਲਣ ਵਾਲਾ ਟੀਕਾ ਉਸ ਨੂੰ ਲੱਗ ਚੁੱਕਿਆ ਹੈ, ਹੁਣ ਝੂਠ ਨਹੀਂ ਬੋਲ ਸਕਦਾ ਅਤੇ ਹੁਣ ਕਿੱਧਰ ਵੀ ਬਚ ਕੇ ਨਹੀਂ ਜਾ ਸਕਦਾ। ਸਭ ਪੁੱਛਦੇ ਹਨ, ਕਿੱਥੋਂ ਲੈ ਆਏ ਕੁੜੀਆਂ? ਸਭ ਬੋਲ ਦਿੰਦਾ ਹੈ ਵੀ ਅਸੀਂ ਕੱਲੀਆਂ ਕੱਲੀਆਂ ਕਿਡਨੈਪ ਕੀਤੀਆਂ ਸਨ, ਉਹਨਾਂ ਨੇ ਸਾਨੂੰ ਇੰਨੇ ਪੈਸੇ ਦਿੱਤੇ ਅਤੇ ਅੱਗੇ ਲਿਜਾ ਕੇ ਅਸੀਂ ਇੱਥੇ ਲੈ ਕੇ ਜਾਣੀਆਂ ਹਨ, ਇੱਥੇ ਸਾਡਾ ਜਿਹੜਾ ਬੌਸ ਹੈ ਉਹ ਸਾਨੂੰ ਮਿਲੇਗਾ। ਦੋਸਤੋ, ਸੋਚ ਚੁੱਕਿਆ ਹੈ ਵੀ ਇੱਥੇ ਹੁਣ ਆਪਾਂ ਇਹਨਾਂ ਦੇ ਨਾਲ ਜਾਣਾ ਹੈ ਅਤੇ ਉਹਨਾਂ ਨੂੰ ਫੜਨਾ ਹੈ। ਦੋਸਤੋ, ਸ਼ਾਮ ਹੋ ਚੁੱਕੀ ਹੈ ਅਤੇ ਅਗਲੀ ਸਵੇਰ ਤੱਕ ਇੰਤਜ਼ਾਰ ਕਰਦੇ ਹਨ। ਦੁਬਾਰਾ ਹੋਸ਼ ਆ ਚੁੱਕਿਆ ਹੈ, ਸਮਝਾਉਂਦੇ ਹਨ, ਦੇਖੋ ਹੁਣ ਸੱਚ ਸਾਨੂੰ ਪਤਾ ਲੱਗ ਚੁੱਕਿਆ ਹੈ। ਜੇਕਰ ਤੁਸੀਂ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦੇ ਹੋ, ਸਾਡਾ ਸਾਥ ਦਿਓ, ਨਹੀਂ ਤਾਂ ਤੁਹਾਨੂੰ ਕੱਲੇ ਕੱਲੇ ਨੂੰ ਰਗੜਾਂਗੇ, ਦੋਸ਼ੀ ਤੁਹਾਨੂੰ ਮੰਨਿਆ ਜਾਣਾ ਹੈ ਅਤੇ ਉਹ ਐਵੇਂ ਬਾਹਰ ਘੁੰਮਦੇ ਰਹਿਣਗੇ ਅਤੇ ਪਤਾ ਨਹੀਂ ਕਿੰਨੀਆਂ ਕੁੜੀਆਂ ਨੂੰ ਹੋਰ ਇਸ ਤਰ੍ਹਾਂ ਫੜ ਲੈਣਗੇ। ਦੋਸਤੋ, ਵੱਡਾ ਪਰਦਾ ਫਾਸ਼ ਕਰਨ ਲਈ DSP ਸਾਹਿਬ ਉਹਨਾਂ ਸਭ ਦੇ ਨਾਲ ਰਲ ਜਾਂਦੇ ਹਨ। ਸਾਰੇ ਵੀ ਆਪਣੀ ਹਾਰ ਮੰਨ ਚੁੱਕੇ ਹਨ ਕਿਉਂਕਿ DSP ਨੇ ਸਾਰਾ ਸੱਚ ਉਗਲਵਾ ਲਿਆ ਹੈ, ਹੁਣ ਭੱਜਣ ਦਾ ਰਸਤਾ ਨਹੀਂ ਹੈ। ਦੋਸਤੋ, ਸੋਚਦੇ ਹਨ ਵੀ ਹੁਣ ਮਰ ਤਾਂ ਚੁੱਕੇ ਹਾਂ, ਚਲੋ ਇੱਕ ਟਰਾਈ ਮਾਰ ਲਈਏ, ਕੀ ਪਤਾ DSP ਸੱਚਮੁੱਚ ਉਹਨਾਂ ਨੂੰ ਫੜ ਲੇ ਅਤੇ ਸਾਡੀ ਜਾਨ ਅਤੇ ਸਾਡੇ ਪਰਿਵਾਰ ਦੀ ਜਾਨ ਬਚੇ। ਦੋਸਤੋ, ਸੋਚਦੇ ਹਨ ਕੋਈ ਗੱਲ ਨਹੀਂ, ਆਪਾਂ ਇਹਨਾਂ ਦਾ ਸਾਥ ਦੇਵਾਂਗੇ। ਸਾਰੇ ਰਾਜੀ ਹੋ ਜਾਂਦੇ ਹਨ ਸਿਵਾਏ ਇੱਕ ਦੋ ਦੇ। ਜਿਹੜੇ ਰਾਜੀ ਨਹੀਂ ਹੋਏ ਉਹਨਾਂ ਨੂੰ ਦੁਬਾਰਾ ਹਵਾਲਾਤ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਦੁਬਾਰਾ ਉਹਨਾਂ ਦੀ ਸੇਵਾ ਪਾਣੀ ਹੁੰਦੀ ਹੈ। ਦੋਸਤੋ, DSP ਸਾਹਿਬ ਉਹਨਾਂ ਸਭ ਨੂੰ ਲੈ ਕੇ ਦੁਬਾਰਾ ਟਰੱਕ ਡਰਾਈਵਰ ਨੂੰ ਲੈ ਕੇ ਅਤੇ ਸਾਰਿਆਂ ਦੇ ਨਾਲ ਕਾਫਲਾ ਜਿਹਾ ਬਣਾ ਕੇ ਅਤੇ ਚੱਲ ਪੈਂਦੇ ਹਨ ਉਸ ਪਾਸੇ, ਉਸ ਜਗ੍ਹਾ ਤੇ ਜਿੱਥੇ ਬੋਸ ਨੇ ਆਉਣਾ ਹੈ, ਜਿੱਥੇ ਉਹਨਾਂ ਨੇ ਕੁੜੀਆਂ ਨੂੰ ਉੱਥੋਂ ਕੱਢ ਕੇ ਅਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤਸਕਰੀ ਵਾਸਤੇ ਪਹੁੰਚਾਉਣਾ ਹੈ, ਅਸਲਾ ਬਰੂਦ ਦੀ ਤਸਕਰੀ ਕਰਨੀ ਹੈ, ਚਿੱਟਾ ਪਿੰਡਾਂ ਦੇ ਵਿੱਚ ਪਹੁੰਚਾਉਣਾ ਹੈ। ਦੋਸਤੋ, ਉੱਥੇ ਪਹੁੰਚ ਚੁੱਕੇ ਹਨ। ਉੱਥੇ ਉਹ ਬੰਦਾ ਵੱਡੀ ਮਹਿੰਗੀ ਫੋਰਚੂਨਰ ਕਾਰ ਦੇ ਵਿੱਚ ਆਇਆ ਹੈ, ਕਾਲੇ ਸ਼ੀਸ਼ੇ ਹਨ, ਆਸ-ਪਾਸ ਕਈ ਬੰਦੂਕਾਂ ਵਾਲੇ ਖੜੇ ਹਨ, ਲੇਕਿਨ ਉੱਥੇ ਬੰਦੂਕਾਂ ਵਾਲਿਆਂ ਤੋਂ ਇਲਾਵਾ ਕਿਲੋਮੀਟਰ ਦੂਰ ਭਾਰੀ ਪੁਲਿਸ ਫੋਰਸ ਵੀ ਤੈਨਾਤ ਹੈ। ਕਿਸੇ ਨੂੰ ਅੰਦਾਜ਼ਾ ਨਹੀਂ ਹੈ ਇੱਥੇ ਕੀ ਹੋਣ ਵਾਲਾ ਹੈ। ਦੋਸਤੋ, ਉੱਥੇ ਉਵੇਂ ਉਤਰਦੇ ਹਨ ਜਿਵੇਂ ਕਿ ਕੁਝ ਨਹੀਂ ਹੋਇਆ। ਦਸਾਂ ਦੇ ਦਸਾਂ ਬੋਸ ਨੂੰ ਸਲਾਮ ਕਰਦੇ ਹਨ, ਕਹਿ ਦਿੰਦੇ ਹਨ ਤੁਹਾਡਾ ਸਮਾਨ ਇੱਥੇ ਹੈ ਅਤੇ ਸਾਰਾ ਕੁਝ ਅਸੀਂ ਲਿਆਏ ਹਾਂ, ਜਿਵੇਂ ਤੁਸੀਂ ਕਿਹਾ ਸੀ ਉਵੇਂ ਹੋਇਆ ਹੈ, ਹੁਣ ਅਸੀਂ ਕੀ ਕਰੀਏ, ਕਿੱਧਰ ਜਾਈਏ? ਬੋਸ ਕਹਿ ਦਿੰਦਾ ਹੈ, ਤੁਸੀਂ ਐਵੇਂ ਕਿਉਂ ਪੁੱਛ ਰਹੇ ਹੋ, ਤੁਹਾਨੂੰ ਤਾਂ ਪਤਾ ਹੈ ਕਿੱਧਰ ਜਾਣਾ ਹੈ ਅਤੇ ਇਹ ਨਾਲ ਵਾਲਾ ਬੰਦਾ ਕੌਣ ਹੈ? ਇੰਨੇ ਦੇ ਵਿੱਚ ਜਿਹੜਾ ਟੀਮ ਲੀਡਰ ਹੈ ਕਹਿ ਦਿੰਦਾ ਹੈ, ਸਾਹਿਬ ਇਹ ਤਾਂ ਉਵੇਂ ਸਾਡੇ ਨਾਲ ਰਲ ਗਿਆ ਸੀ, ਨਵਾਂ ਮੁੰਡਾ ਹੈ, ਕੰਮ ਸਿੱਖਣਾ ਚਾਹੁੰਦਾ ਹੈ, ਵਿਚਾਰਾ ਘਰੋਂ ਗਰੀਬ ਸੀ।
ਅਤੇ ਇਸ ਦੇ ਮਾਤਾ ਪਿਤਾ ਨਹੀਂ ਹਨ, ਪਿੱਛੇ ਇਸ ਦੇ ਕੋਈ ਵੀ ਰੋਣ ਵਾਲਾ ਨਹੀਂ ਹੈ। ਅਸੀਂ ਇਹਨੂੰ ਸਾਡੀ ਟੀਮ ਵਿੱਚ ਸ਼ਾਮਲ ਕਰ ਲਿਆ, ਚਾਰ ਪੈਸੇ ਕਮਾਵੇਗਾ, ਨਾਲੇ ਸਾਨੂੰ ਵੀ ਸੌਖਾ ਹੋ ਜਾਏਗਾ। ਦੋਸਤੋ, ਜਿਹੜਾ ਉੱਥੇ ਬੌਸ ਹੈ ਉਹਨਾਂ ਨੂੰ ਝਿੜਕਦਾ ਹੈ ਅਤੇ ਕਹਿ ਦਿੰਦਾ ਹੈ ਵੀ ਤੁਸੀਂ ਐਵੇਂ ਐਰੇ ਗੈਰੇ ਨੂੰ ਇੱਥੇ ਭਰਤੀ ਕਰ ਰਹੇ ਹੋ, ਜੇ ਇਹ ਪੁਲਿਸ ਦਾ ਬੰਦਾ ਹੋਇਆ ਫਿਰ ਮਰਵਾਤਾ ਨਾ ਸਾਨੂੰ। ਅਤੇ ਇਸ ਤਰ੍ਹਾਂ ਕਹਿੰਦੇ ਕਹਿੰਦਿਆਂ ਆਪਣੀ ਬੰਦੂਕ DSP ਸਾਹਿਬ ਵੱਲ ਤਾਣਦਾ ਹੈ ਅਤੇ ਸੋਚਦਾ ਹੈ ਇਹ ਤਾਂ ਆਮ ਬੰਦਾ ਹੈ, ਇਸ ਨੇ ਕੀ ਕਰਨਾ ਹੈ। ਜਿਵੇਂ ਹੀ ਬੰਦੂਕ DSP ਵੱਲ ਤਾਣੀ, DSP ਜ਼ੋਰ ਦੀ ਚੀਕਦਾ ਹੈ, ਆਜੋ। ਇੰਨੇ ਦੇ ਵਿਚਕਾਰ ਉੱਥੇ ਭਾਰੀ ਪੁਲਿਸ ਫੋਰਸ ਅਤੇ ਫੌਜ ਦੇ ਜੋ ਪੈਰਾਮਿਲਟਰੀ ਫੋਰਸ ਹਨ ਉਹ ਵੀ ਉੱਥੇ ਪਹੁੰਚ ਚੁੱਕੇ ਹਨ। ਸਾਰੀ ਜਗ੍ਹਾ ਨੂੰ ਘੇਰ ਰੱਖਿਆ ਹੈ ਅਤੇ ਜਿਵੇਂ ਹੀ ਬੌਸ ਜਿਹੜਾ ਹੈ ਆਸ-ਪਾਸ ਦੇਖਦਾ ਹੈ ਵੀ ਇੱਥੇ ਤਾਂ ਪੁਲਿਸ ਆ ਚੁੱਕੀ ਹੈ, ਇੰਨੇ ਦੇ ਵਿਚਕਾਰ DSP ਉਸ ਦੀ ਪਿਸਤੌਲ ਖੋਹ ਕੇ ਉਸ ਤੇ ਹੀ ਨਿਸ਼ਾਨਾ ਸਾਧ ਦਿੰਦਾ ਹੈ ਅਤੇ ਕਹਿ ਦਿੰਦਾ ਹੈ, ਲੈ ਹੁਣ ਦੱਸ ਕਿੱਧਰ ਭੱਜੇਗਾ, ਹੁਣ ਕੱਲਾ ਕੱਲਾ ਸੱਚ ਦੱਸ ਦੇ, ਨਹੀਂ ਤਾਂ ਇੱਥੇ ਹੀ ਗੋਲੀ ਨਾਲ ਉਡਾ ਦੂੰ, ਕੱਲਾ ਕੱਲਾ ਬੰਦਾ ਅਸੀਂ ਮਾਰ ਦੇਣਾ ਹੈ ਅਤੇ ਕਹਿ ਦਾਂਗੇ ਐਨਕਾਊਂਟਰ 'ਚ ਮਾਰੇ ਗਏ। ਬਾਅਦ ਦੇ ਵਿੱਚ ਉਹ ਜਿਹੜਾ ਆਦਮੀ ਹੈ ਦੱਸ ਦਿੰਦਾ, ਮੇਰਾ ਨਾਮ ਜਗਸੀਰ ਸਿੰਘ ਹੈ, ਕਈ ਸਾਲਾਂ ਤੋਂ ਮੈਂ ਕੰਮ ਕਰ ਰਿਹਾ ਹਾਂ। ਅਸੀਂ ਮੇਲਿਆਂ ਦੇ ਵਿੱਚੋਂ ਅਤੇ ਜੋ ਜੋ ਕੁੜੀਆਂ ਇੱਧਰ ਉੱਧਰ ਗੁੰਮਸ਼ੁਦਾ ਹੋ ਜਾਂਦੀਆਂ ਹਨ, ਗਰੀਬ ਘਰਾਂ ਦੀ ਕੁੜੀਆਂ, ਉਹਨਾਂ ਨੂੰ ਚੱਕ ਲੈਂਦੇ ਹਾਂ ਅਤੇ ਪੁਲਿਸ ਨੂੰ ਪੈਸੇ ਵਗੈਰਾ ਖਵਾ ਕੇ ਅਸੀਂ ਆਹ ਕੰਮ ਕਰ ਰਹੇ ਹਾਂ। ਅਗਲੇ ਦਿਨ ਅਖਬਾਰਾਂ ਦੇ ਵਿੱਚ ਹੈਡਿੰਗ ਬਣਦੀ ਹੈ, 25 ਕੁੜੀਆਂ ਦਾ ਜਿਹੜਾ ਜੱਥਾ ਹੈ ਉਹਨਾਂ ਨੂੰ ਆਪੋ ਆਪਣੇ ਘਰੇ ਪਹੁੰਚਾਇਆ ਗਿਆ ਹੈ। ਵੱਡੀ ਮਾਤਰਾ ਵਿੱਚ ਚਿੱਟਾ ਅਤੇ ਹਥਿਆਰ ਉੱਥੋਂ ਬਰਾਮਦ ਕੀਤੇ ਹਨ। ਵੱਡਾ ਟਰੱਕ ਫੜਿਆ ਹੈ ਅਤੇ ਉਸ ਟਰੱਕ ਤੋਂ ਇਲਾਵਾ ਕਈ ਹੋਰ ਟਰੱਕ ਫੜੇ ਹਨ ਜਿਸ ਦੇ ਵਿੱਚ ਇਹੋ ਜਿਹੇ ਸਮਾਨ ਹਨ। ਦੋਸਤੋ, DSP ਨੇ ਵੱਡਾ ਕੰਮ ਕੀਤਾ ਹੈ ਅਤੇ ਕਈ ਕੁੜੀਆਂ ਦੀ, ਕਈ ਘਰਾਂ ਦੀ ਜ਼ਿੰਦਗੀ ਬਚਾਈ ਹੈ। ਦੋਸਤੋ, ਕਿਵੇਂ ਲੱਗੀ ਜੀ ਤੁਹਾਨੂੰ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਇਹੋ ਜਿਹੀਆਂ ਚੰਗੀਆਂ ਕਹਾਣੀਆਂ, ਵਧੀਆ ਕਹਾਣੀਆਂ, ਸਮਾਜ ਨੂੰ ਸਿੱਖਿਆ ਦੇਣ ਵਾਲੀ ਕਹਾਣੀਆਂ ਲੋਕਾਂ ਤੱਕ ਪਹੁੰਚ ਸਕਣ, ਤੁਹਾਡੇ ਦੋਸਤਾਂ ਤੱਕ ਪਹੁੰਚ ਸਕਣ। ਦੋਸਤੋ, ਦਿਓ ਸਾਨੂੰ ਇਜਾਜ਼ਤ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ। ਧੰਨਵਾਦ।